ਹਾਂਜੀ, ਇਸ ਵਕਤ ਅਸੀਂ ਖੜੇ ਹਾਂ ਰੋਪੜ ਦੇ ਵਿਖੇ, ਜਿੱਥੇ ਸਾਡੇ ਨਾਲ ਕਾਂਗਰਸ ਦੀ ਪਾਰਟੀ ਦੇ ਜਿਹੜੇ ਪ੍ਰਧਾਨ ਜੀ ਸਾਡੇ ਨਾਲ ਖੜੇ ਹਨ ਤੇ ਅਸੀਂ ਗੱਲ ਕਰਾਂਗੇ ਜਿਹੜੇ ਮਨੀਸ਼ ਤਿਵਾੜੀ ਜੀ ਅੱਜ ਕਾਂਗਰਸ ਵੱਲੋਂ ਉਤਾਰੇ ਗਏ ਹਨ, ਇਹਨਾਂ ਦੀ ਕਿਸ ਤਰ੍ਹਾਂ ਮਦਦ ਕਰਨਗੇ ਸਾਰੇ?
ਦੇਖੋ, ਕਾਂਗਰਸ ਇੱਕ ਵੱਡੀ ਪਾਰਟੀ ਹੈ, ਰਾਸ਼ਟਰੀ ਪਾਰਟੀ ਆ। ਪਾਰਟੀ ਦੇ ਅਸੀਂ ਸਾਰੇ ਵਫਾਦਾਰ ਸਿਪਾਹੀ ਆ, ਚਾਹੇ ਛੋਟੇ ਵਰਕਰ ਤੋਂ ਲੈ ਕੇ ਬੜੇ ਤੱਕ। ਪਾਰਟੀ ਦੇ ਜਿਸ ਉਮੀਦਵਾਰ ਨੂੰ ਵੀ ਸਾਡੇ ਕੋਲ ਭੇਜਿਆ, ਚਾਹੇ ਤਿਵਾੜੀ ਸਾਹਿਬ ਨੇ, ਅਸੀਂ ਦਿਨ ਰਾਤ ਇੱਕ ਕਰਕੇ ਉਹਨਾਂ ਦੀ ਇਲੈਕਸ਼ਨ ਨਹੀਂ, ਅਸੀਂ ਆਪਣੀ ਇਲੈਕਸ਼ਨ ਸਮਝ ਕੇ ਕੰਮ ਕਰਾਂਗੇ। ਔਰ ਵੱਡੀ ਲੀਡ ਨਾਲ ਰਾਹੁਲ ਗਾਂਧੀ ਨੇ ਜਿਸ ਵਿਸ਼ਵਾਸ ਦੇ ਨਾਲ, ਕੈਪਟਨ ਅਮਰਿੰਦਰ ਸਿੰਘ ਨੇ ਜਿਸ ਵਿਸ਼ਵਾਸ ਦੇ ਨਾਲ, ਮੈਡਮ ਅੰਬਿਕਾ ਸੋਨੀ ਜੀ ਨੇ ਜਿਸ ਵਿਸ਼ਵਾਸ ਦੇ ਨਾਲ ਇੱਥੇ ਰਾਹੁਲ ਤਿਵਾੜੀ ਜੀ, ਮਨੀਸ਼ ਤਿਵਾੜੀ ਜੀ ਨੂੰ ਭੇਜਿਆ, ਅਸੀਂ ਉਸ ਉਹਨਾਂ ਦੀ ਉਮੀਦ ਤੋਂ ਵੱਧ ਕੇ ਵੋਟਾਂ ਪਾ ਕੇ ਇੱਥੋਂ ਜਿਤਾ ਕੇ ਭੇਜਾਂਗੇ।
ਕਦੋਂ ਆ ਰਹੇ ਹੋ ਮਨੀਸ਼ ਤਿਵਾੜੀ ਜੀ?
ਪਰਸੋਂ ਪੰਦਰਾਂ ਤਰੀਕ ਨੂੰ ਆਉਣਗੇ ਇੱਥੋਂ, ਆਪਣਾ ਸ਼੍ਰੀ ਕੇਸਗੜ੍ਹ ਸਾਹਿਬ ਦੇ ਨਤਮਸਤਕ ਹੋ ਕੇ ਆਪਣੀ ਉਹ ਚੋਣ ਮੁਹਿੰਮ ਦਾ ਜਿਹੜੀ ਰਣਨੀਤੀ ਉਹ ਸ਼ੁਰੂ ਕਰਨਗੇ। ਉਸ ਤੋਂ ਬਾਅਦ ਉਹਨਾਂ ਨੇ ਨੈਣਾ ਦੇਵੀ ਮੱਥਾ ਟੇਕਣਾ, ਪ੍ਰਮਾਤਮਾ ਦੇ ਦਰ ਤੋਂ ਆਸ਼ੀਰਵਾਦ ਲੈਣ ਤੋਂ ਬਾਅਦ ਉਹ ਆਪਣੀ ਚੋਣ ਮੁਹਿੰਮ ਜਿਹੜੀ ਉਹ ਸ਼ੁਰੂ ਕਰ ਦੇਣਗੇ।
ਅੱਗੇ ਕਿਆ ਹੁੰਦਾ ਸੀਗਾ ਵੀ ਜਿਹੜੇ ਸਾਰੇ ਕਾਂਗਰਸੀ ਵਰਕਰਾਂ ਦੇ ਵਿੱਚ ਦੇਖਿਆ ਜਾਂਦਾ ਸੀਗਾ ਇੱਕ ਦੂਜੇ ਲੱਤਾਂ ਖਿੱਚਣ ਦੀ, ਇਸ ਵਾਰੀ ਕਿਸ ਤਰ੍ਹਾਂ ਲੱਗ ਰਿਹਾ?
ਦੇਖੋ ਜੀ, ਸਮੁੱਚੀ ਕਾਂਗਰਸ ਜ਼ਿਲ੍ਹੇ ਦੀ, ਰੋਪੜ ਰੋਪੜ ਜ਼ਿਲ੍ਹੇ ਦੀ ਪੂਰੀ ਸਮੁੱਚੀ ਕਾਂਗਰਸ ਸਰਦਾਰ ਬਰਿੰਦਰ ਸਿੰਘ ਢਿੱਲੋਂ ਦੀ ਅਗਵਾਈ ਦੇ, ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਦੇ ਵਿੱਚ, ਰਾਣਾ ਕੇਪੀ ਜੀ ਸਪੀਕਰ ਸਾਹਿਬ ਨੇ ਸਾਡੇ, ਚੰਨੀ ਜੀ ਸਾਡੇ ਨਾਲ ਦੇ ਹਲਕੇ ਤੋਂ ਕੈਬਨਿਟ ਮੰਤਰੀ ਨੇ, ਉਹਨਾਂ ਦੇ ਤਿੰਨਾਂ ਦੀ ਸਮੁੱਚੀ ਅਗਵਾਈ ਦੇ ਵਿੱਚ ਪੂਰੀ ਜਿਹੜੀ ਜ਼ਿਲ੍ਹੇ ਦੀ ਲੀਡਰਸ਼ਿਪ ਆ ਇੱਕ ਮੁੱਠ ਆ। ਔਰ ਤਿੰਨਾਂ ਦਾ ਸਾਰੇ ਲੀਡਰ ਸਾਹਿਬਾਨ ਦਾ ਇੱਕੇ ਮਕਸਦ ਆ ਕਿ ਕਾਂਗਰਸ ਨੂੰ ਤਿੰਨੇ ਹਲਕਿਆਂ 'ਚੋਂ ਵੱਡੀ ਲੀਡ ਨਾਲ ਜਿਤਾ ਕੇ ਅਸੀਂ ਲੋਕ ਸਭਾ ਦੇ ਵਿੱਚ ਇੱਕ ਰਿਕਾਰਡ ਸਿਰਜਣਾ।
ਇਹਨਾਂ ਦਾ ਮੁਕਾਬਲਾ ਤੁਸੀਂ ਕਿਹਦੇ ਨਾਲ ਮੰਨਦੇ ਹੋ?
ਸਾਡਾ ਅਸੀਂ ਤਾਂ ਮੁਕਾਬਲਾ ਮੰਨਦੇ ਹੀ ਨਹੀਂ ਬੱਗਾ ਜੀ। ਸਾਡਾ ਜਿਹੜਾ ਮੁਕਾਬਲਾ ਅਸੀਂ ਕਿਸੇ ਨਾਲ ਮੁਕਾਬਲੇ 'ਚ ਨਹੀਂ। ਤੁਹਾਡੇ ਸਾਹਮਣੇ ਲੋਕਾਂ ਦੀ ਜਿਹੜੀ ਆਵਾਜ਼ ਆ ਤੁਹਾਨੂੰ ਪਤਾ ਲੱਗ ਗਿਆ। ਅਕਾਲੀ ਦਲ ਗੁਰੂ ਗ੍ਰੰਥ ਸਾਹਿਬ ਦੇ ਮੁੱਦੇ ਦੇ ਉੱਪਰ ਬੁਰੀ ਤਰ੍ਹਾਂ ਫਸਿਆ ਹੋਇਆ। ਉਹਨਾਂ ਨੇ ਸਿੱਟ ਦੇ ਕੁੰਵਰ ਵਿਜੇ ਸਿੰਘ ਦੀ ਬਦਲੀ ਕਰਾ ਕੇ ਆਪਣਾ ਫਸਦੇ ਤੇ ਵੀ ਗਲਾਮੇ ਤੱਕ ਉਹਨਾਂ ਨੇ ਹੱਥ ਪਾ ਲਿਆ ਤਾਂ ਅਕਾਲੀ ਦਲ ਦੇ ਉਹ ਡਰਦੇ ਭੱਜ ਗਏ ਆ। ਇਸ ਮੁੱਦੇ ਤੋਂ ਜਿਹੜਾ ਸਮੁੱਚਾ ਜਿਹੜਾ ਪੰਥਕ ਹਲਕਾ ਉਹਨਾਂ ਦੇ ਅਗੇਂਸਟ ਆ, ਆਮ ਆਦਮੀ ਖਿੜ ਚੁੱਕੀ ਆ, ਪੀਪਲਜ਼ ਡੈਮੋਕ੍ਰੇਟਿਕ ਦਾ ਕੋਈ ਆਧਾਰ ਨਹੀਂ ਹੋਰ। ਇਸ ਕਰਕੇ ਇਸ ਕਰਕੇ ਸਾਡਾ ਅਸੀਂ ਕਿਸੇ ਪਾਰਟੀ ਨਾਲ ਮੁਕਾਬਲਾ ਮੰਨਦੇ ਹੀ ਨਹੀਂਗੇ।
ਪ੍ਰੋਫੈਸਰ ਚੰਦੂ ਮਾਜਰਾ ਜੀ ਜਿਹੜੇ ਉਮੀਦਵਾਰ ਹੈ, ਕਾਫੀ ਲੰਬੇ ਸਮੇਂ ਤੋਂ ਆਪਣੇ ਪ੍ਰਚਾਰ ਕਰ ਰਹੇ ਹੈ, ਪਿੰਡਾਂ ਪਿੰਡਾਂ ਵਿੱਚ ਕਾਫੀ ਵਿਰੋਧ ਵੀ ਹੁੰਦਾ।
ਮੈਂ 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 ਇੱਕ ਗੱਲ ਕਰਦਾ, ਚੰਦੂ ਮਾਜਰਾ ਸਾਹਿਬ ਨੇ ਪਿਛਲੇ ਪੰਜ ਸਾਲਾਂ ਦੇ ਵਿੱਚ ਇੱਥੋਂ ਜਿੱਤ ਕੇ ਗਏ ਆ ਇਸ ਹਲਕੇ ਤੋਂ, ਪੰਜ ਸਾਲਾਂ ਤੋਂ ਕਿੰਨੇ ਕੁ ਹਲਕੇ 'ਚ ਵੜੇ ਆ, ਉਹਨਾਂ ਨੇ ਕਿੰਨੇ ਫੰਡ ਦਿੱਤੇ ਨੇ? ਮੈਂ ਆਪਣੇ ਪਿੰਡ ਦੀ ਗੱਲ ਕਰਦਾ, ਮੇਰਾ ਪਿੰਡ ਦੇ ਵਿੱਚ ਚੰਦੂ ਮਾਜਰਾ ਸਾਹਿਬ ਨੇ ਇੱਕ ਚਵੰਨੀ ਨਹੀਂ ਦਿੱਤੀ। ਦੂਜੇ ਪਾਸੇ ਮੈਡਮ ਅੰਬਿਕਾ ਸੋਨੀ ਜੀ ਹਾਰਨ ਦੇ ਬਾਵਜੂਦ ਉਹਨਾਂ ਨੇ ਬਾਰਾਂ ਕਰੋੜ ਰੁਪਇਆ ਹਲਕੇ ਦੇ ਪਿੰਡ ਪਿੰਡ ਨੂੰ ਦਿੱਤਾ, ਚਾਹੇ ਉਹ ਅਕਾਲੀ ਦਲ ਦਾ ਸੀ ਚਾਹੇ ਬੀਐਸਪੀ ਦਾ ਸੀ। ਮੇਰੇ ਯਾਦ ਆ ਨਾਲ ਸਾਡੇ ਸੁਰਮੁਖ ਸਿੰਘ ਆਲਮਪੁਰ ਤੋਂ ਪ੍ਰਧਾਨ ਤੇ ਪ੍ਰਧਾਨ ਜੀ ਖੜੇ ਬੀਐਸਪੀ ਦੇ, ਉਹਨਾਂ ਨੂੰ ਵੀ ਤਿੰਨ ਲੱਖ ਰੁਪਇਆ ਅਸੀਂ ਦਿੱਤਾ ਅੰਬਿਕਾ ਸੋਨੀ ਦੇ ਕੋਟੇ ਚੋਂ, ਕਹਿੰਦੇ ਸਾਨੂੰ ਤਾਂ ਅਕਾਲੀ ਵੀ ਨਹੀਂ ਪੈਸੇ ਦਿੰਦੇ। ਸੋ ਜੋ ਕਾਂਗਰਸੀ ਆ, ਇਹਨਾਂ ਨੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਪੈਸੇ ਦਿੱਤੇ ਨੇ, ਡਿਵੈਲਪਮੈਂਟ ਕਰਾਈ ਆ ਇਲਾਕੇ ਦੀ, ਔਰ ਸਮੁੱਚੀ ਜਿਹੜੀ ਲੀਡਰਸ਼ਿਪ ਆ ਕਾਂਗਰਸ ਦੀ ਇੱਕ ਮੁੱਠ ਆ। ਚੰਦੂ ਮਾਜਰੇ ਜੀ ਨੇ ਕੋਈ ਹਲਕੇ 'ਚ ਕੰਮ ਨਹੀਂ ਕੀਤਾ ਔਰ ਲੋਕ ਉਹਨਾਂ ਨੂੰ ਨਕਾਰ ਕੇ ਭੇਜਣਗੇ।
ਮ- ਮਨੀਸ਼ ਤਿਵਾੜੀ ਜੀ ਇੱਥੇ ਆਏ ਰਹੇ ਨੇ, ਕੋਈ ਸ਼ੱਕ ਨਹੀਂ। ਭੁੱਲਰ ਸਾਹਿਬ ਨਾਲ ਜਿੱਦਾਂ ਪਹਿਲਾਂ ਦੱਸਿਆ ਵੀ ਸਾਰੀਆਂ ਹੀ ਜਿੰਨੀਆਂ ਇੱਥੇ ਪਾਰਟੀਆਂ ਹੈਗੀਆਂ, ਚਾਹੇ ਰਾਣਾ ਜੀ ਹੈਗੇ ਸਾਡੇ ਬਹੁਤ ਸਤਿਕਾਰਯੋਗ ਸਪੀਕਰ ਸਾਹਿਬ ਬਰਿੰਦਰ ਸਿੰਘ ਜੀ ਢਿੱਲੋਂ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਹੀ ਜਦ ਆਪਣਾ ਚੰਨੀ ਜੀ ਹੈਗੇ ਆ, ਸਾਰੇ ਵੱਧ ਤੋਂ ਵੱਧ ਚੜ੍ਹ ਕੇ ਇਲਾਕੇ ਤੋਂ ਇਹਨਾਂ ਨੇ ਜਿੱਤਣਾ ਹੈਗਾ, ਕਿਉਂਕਿ ਬਰਿੰਦਰ ਸਿੰਘ ਢਿੱਲੋਂ ਜੀ ਨਾਲ ਪਿੱਛੇ ਇੱਕ ਮੀਟਿੰਗ ਕੀਤੀ ਆ, ਉਹਦੇ ਵਿੱਚ ਇਕੱਲੇ ਇਕੱਲੇ ਪੰਚਾਇਤ ਮੈਂਬਰ, ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਸਭ ਦੀਆਂ ਡਿਊਟੀਆਂ ਲਾ ਦਿੱਤੀਆਂ ਕਿ ਆਪਣੇ ਆਪਣੇ ਬੂਥ ਤੋਂ ਜੋ ਕਿ ਹੈਗਾ ਸਰ ਮਨੀਸ਼ ਤਿਵਾੜੀ ਜੀ ਨੂੰ ਹੁਣ ਜਿਤਾ ਕੇ ਭੇਜਣਾ, ਤੇ ਜਦ ਮਨੀਸ਼ ਤਿਵਾੜੀ ਜੀ ਜਿੱਤਣਗੇ, ਸ਼ੋਰ ਜਿੱਤਣਗੇ ਜੀ।
ਬਸ ਤੁਸੀਂ ਕੀ ਕਹਿਣਾ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਕਹਿਣਾ ਚਾਹੂੰਗਾ, ਦੇਖੋ ਜੋ ਸਭ ਤੋਂ ਬੜੀ ਗੱਲ ਹੈ, ਰੋਪੜ ਜ਼ਿਲ੍ਹੇ ਦੀ ਕਾਂਗਰਸ ਇਕਜੁੱਟ ਹੈ। ਇਹਦੇ ਬਾਰੇ ਬੰਦਾ ਸਭ ਨੂੰ ਪ੍ਰਵਾਨ ਆ ਔਰ ਸਾਰੇ ਇਕਜੁੱਟ ਹੋ ਕੇ ਕੰਮ ਕਰਨਗੇ, ਪੂਰਾ ਜ਼ੋਰ ਲਾ ਕੇ ਪਿੰਡ ਪਿੰਡ ਲੈਵਲ ਤੇ, ਬੂਥ ਬੂਥ ਲੈਵਲ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਤਿਵਾੜੀ ਜਾਣ ਕੇ ਅਸੀਂ ਰਾਹੁਲ ਗਾਂਧੀ ਦਾ ਹੱਥ ਮਜ਼ਬੂਤ ਕਰਨਗੇ, ਤਾਂ ਕਿ ਜੋ ਕਨਸਟੀਟਿਊਸ਼ਨਲ ਇੰਸਟੀਟਿਊਸ਼ਨ ਹਿੰਦੁਸਤਾਨ ਦੇ ਵਿੱਚ ਜਿਹਦਾ ਬੇੜਾ ਸਤਿਆਨਾਸ਼ ਕਰਕੇ ਰੱਖਤਾ ਮੋਦੀ ਜੀ ਨਾਲ, ਤਾਂ ਕਿ ਉਹਨਾਂ ਨੂੰ ਬਚਾਇਆ ਜਾ ਸਕੇ।
ਸਭ ਕੀ ਕਹੋਗੇ?
ਸਾਡੇ ਜ਼ਿਲ੍ਹਾ ਹਲਕੇ ਦੀ ਜੇਕਰ ਗੱਲ ਕਰੀਏ ਤਾਂ ਸਰਦਾਰ ਵਰਿੰਦਰ ਸਿੰਘ ਇੱਥੋਂ ਦੇ ਜ਼ਿਲ੍ਹਾ ਪ੍ਰਧਾਨ ਆ, ਉਹਨਾਂ ਨੇ ਘਰ ਘਰ ਜਾ ਕੇ ਪਹਿਲਾਂ ਹੀ ਕਾਂਗਰਸ ਦੇ ਜਿਹੜੇ ਜਿਹੜੀ ਸੁੱਤੀ ਵੀ ਕਾਂਗਰਸ ਸੀ ਉਹਨਾਂ ਦੇ ਵਿੱਚ ਜਾਨ ਪਾਈ ਹੋਈ ਹੈ। ਅਸੀਂ ਜਿਹੜਾ ਇਹ ਇਕੱਲੇ ਮਨੀਸ਼ ਤਿਵਾੜੀ ਨਹੀਂ, ਪੰਜਾਬ ਦੇ ਵਿੱਚੋਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਲੈ ਕੇ ਜਾਣੀਆਂ, ਉਹ ਵਰਿੰਦਰ ਸਿੰਘ ਢਿੱਲੋਂ ਜੀ ਨੇ ਸਾਨੂੰ ਦੱਸਿਆ ਸੀ ਕਿ ਸੁਨੀਲ ਜਾਖੜ ਜੀ ਨਾਲ ਸਾਡੀ ਜਿਹੜੀ ਗੱਲ ਹੋਈ ਹੈ ਕਿ ਅਸੀਂ ਪਿੰਡ ਪਿੰਡ ਘਰ ਘਰ ਜਾ ਕੇ ਜਿਹੜੇ ਜਿਹੜੀ ਚੋਣ ਮੁਹਿੰਮ ਹੈ ਉਹ ਵਿੱਢਣੀ ਹੈ, ਉਹਦੇ ਵਿੱਚ ਅਸੀਂ ਜਿਹੜਾ ਮਿਸ਼ਨ ਤੇਰਾਂ ਲੈ ਕੇ ਚੱਲ ਰਹੇ ਹਾਂ। ਤੇ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸਰਦਾਰ ਵਰਿੰਦਰ ਸਿੰਘ ਢਿੱਲੋਂ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਸਮੁੱਚੀ ਕਾਂਗਰਸ ਆ ਉਹ ਇਕਜੁੱਟ ਹੋਈ ਹੈ, ਜਿਹਦਾ ਫਾਇਦਾ ਜਿਹੜਾ ਹੈ ਉਹ ਕਾਂਗਰਸ ਪਾਰਟੀ ਨੂੰ ਮਿਲਣਾ ਹੀ ਮਿਲਣਾ। ਆਉਣ ਵਾਲੀ ਤੇਈ ਤਰੀਕ ਨੂੰ ਜਦੋਂ ਚੋਣ ਨਤੀਜੇ ਆਉਣਗੇ ਤਾਂ ਸਾਡਾ ਜਿਹੜਾ ਕੈਂਡੀਡੇਟ ਮਨੀਸ਼ ਤਿਵਾੜੀ ਹੈ ਘੱਟੋ ਘੱਟ ਤਿੰਨ ਲੱਖ ਜਿਹੜੇ ਵੋਟ ਦੇ ਨਾਲ ਇੱਥੋਂ ਵਿਜੇ ਪ੍ਰਾਪਤ ਕਰੂਗਾ ਜੀ।
ਦੇਖੋ ਜੀ, ਪਿੱਛੇ ਜੇ ਢਿੱਲੋਂ ਸਾਹਿਬ ਨਾਲ ਮੀਟਿੰਗ ਹੋਈ ਸੀਗੀ, ਉਹਨਾਂ ਨੇ ਕਿਹਾ ਸੀਗਾ ਵੀ ਜਿਹੜੇ ਆਈਆਈਟੀ ਦੇ ਡਾਇਰੈਕਟਰ ਹੈ ਵੀ ਅਸੀਂ ਇੱਕ ਸੀਟ ਰੋਪੜ ਵਾਸਤੇ ਰਖਾਈਏ। ਉਹ ਕਹਿੰਦੇ ਵੀ ਇਹ ਗੱਲ ਇੱਥੋਂ ਨਹੀਂ ਹੋਣੀ, ਇਹ ਗੱਲ ਪਾਰਲੀਮੈਂਟ 'ਚ ਜਾ ਕੇ ਹੋਣੀ ਹੈ। ਤਾਂ ਮੈਂ ਇਹ ਚਾਹੁੰਦਾ ਜੀ ਅਸੀਂ ਆਉਣੇ ਵਾਲੇ ਟਾਈਮ ਮਨੀਸ਼ ਤਿਵਾੜੀ ਜੀ ਨੂੰ ਵੋਟ ਪਾਈਏ ਤੇ ਇੱਕ ਸੀਟ ਤਾਂ ਰੋਪੜ ਲਈ ਅਸੀਂ ਆਈਆਈਟੀ ਦੇ ਲੈ ਕੇ ਜਾਈਏ, because ਅਸੀਂ ਯੂਥ ਹੈ, ਸਾਨੂੰ ਚਾਹੀਦਾ ਰੋਪੜ 'ਚ ਆਈਆਈਟੀ ਬਣ ਰਹੀ, ਬਹੁਤ ਵੱਡਾ ਪ੍ਰੋਜੈਕਟ ਹੈ ਇਹ, ਤੇ ਜਦੋਂ ਇੱਕ ਸੀਟ ਵੀ ਮਿਲ ਜੇ ਉਹ ਵੀ ਬਹੁਤ ਚੀਜ਼ ਵੱਡੀ ਮਾਇਨੇ ਰੱਖਿਆ ਜਾਂਦਾ।
ਬਹੁਤ ਇਹ ਬਹੁਤ ਵਧੀਆ ਗੱਲ ਹੈ ਜੀ। ਦੂਜੀ ਗੱਲ ਭੁੱਲਰ ਸਾਹਿਬ, ਤੁਸੀਂ ਦੁਬਾਰੇ ਦੱਸਿਓ, ਜਿਹੜਾ ਜਿਹੜਾ ਪ੍ਰਕਾਸ਼ੀ ਹੈ ਜਾਂ ਜਿਹੜਾ ਬੋਰਡ ਕਲੱਬ ਜਿਹਨੂੰ ਆਪਾਂ ਕਹਿੰਦੇ ਸੀਗੇ, ਇਹ ਲੱਗਦਾ ਵੀ ਦੁਬਾਰੇ ਵੀ ਇਹਨੂੰ ਹੋਊਗਾ ਜੇ ਤੁਹਾਡੇ?
ਜਿਹੜਾ ਪਕਾਸ਼ੀਆ ਦਾ ਸਾਡਾ ਬੋਟ ਕਲੱਬ ਆ, ਰੋਪੜ ਦੀ ਜਾਨ ਤੇ, ਕਿਉਂਕਿ ਸਾਰੇ ਅਸੀਂ ਜਿੰਨਾ ਹਲਕਾ ਸੀ, ਕੋਈ ਆਉਂਦਾ ਸੀਗਾ ਬਾਹਰੋਂ ਗੈਸਟ, ਉਹ ਕਹਿੰਦਾ ਯਾਰ ਕਿੱਥੇ ਤੁਸੀਂ ਯਾਰ ਹੈੱਡ ਤੇ ਲੈ ਕੇ ਜਾਣਾ। ਇੱਕ ਪਿਰਤ ਦੀ ਰੋਪੜ ਦੀ ਅਸੀਂ ਛੋਟੇ ਹੁੰਦੇ ਦੇਖਦੇ ਤੇ ਉਹ ਸਾਡੀ ਜਾਨ ਤੀ। ਅਕਾਲੀ ਦਲ ਨੇ ਉਹ ਸਾਡੀ ਜਿਹੜੀ ਜਾਨ ਆ ਕੱਢੀ, ਉਹਨੂੰ ਨਸ ਤੋਂ ਨਮੂਦ ਕੀਤਾ ਆਪਣੇ ਸਿਆਸੀ ਹਿੱਤਾਂ ਖਾਤਰ, ਆਪਣੀ ਲਾਲਸਾ ਖਾਤਰ। ਲੇਕਿਨ ਸਰਦਾਰ ਬਰਿੰਦਰ ਸਿੰਘ ਢਿੱਲੋਂ ਨੇ ਦਿਨ ਰਾਤ ਯਤਨ ਕੀਤਾ ਹੋਇਆ ਅਣਥੱਕ, ਔਰ ਇਹ ਪ੍ਰੋਜੈਕਟ ਬਹੁਤ ਜਲਦੀ ਨਵਜੋਤ ਸਿੱਧੂ ਜੀ ਜਿਹੜੇ ਸਾਡੇ ਮੰਤਰੀ ਨੇ ਟੂਰਿਜ਼ਮ ਦੇ, ਉਹਨਾਂ ਦੇ ਵੱਲੋਂ ਸਾਰਾ ਪ੍ਰੋਜੈਕਟ ਹੋ ਚੁੱਕਿਆ, ਸਰਵੇ ਸਟੱਡੀ ਇਹਦੀ ਹੋ ਚੁੱਕੀ ਆ, ਬੜੀ ਜਲਦੀ ਇਹਨੂੰ ਪੈਸੇ ਜਾਰੀ ਹੋਣ ਵਾਲੇ ਆ, ਔਰ ਇਹ ਸਾਡੀ ਪੁਰਾਣੀ ਸ਼ਾਨ ਉਸ ਤੋਂ ਵੀ ਵਧੀਆ ਰੂਹ ਦੇ ਨਾਲ ਇਸੇ ਸਰਕਾਰ ਦੇ ਦੌਰਾਨ ਮੁੜ ਕੇ ਸ਼ਾਨ ਦੇ ਨਾਲ ਸਥਾਪਿਤ ਹੋਊ।
ਜਿਹੜਾ ਸਾਡੇ ਨਗਰ ਕੌਂਸਲ ਰੋਪੜ ਦੇ ਜਿਹੜੀ ਹੈ ਕੋਈ ਕੰਮ ਜਿਹੜਾ ਹੁਣ ਤੱਕ ਸਾਡੇ ਚੰਦੂਮਾਜਰਾ ਸਾਹਿਬ ਦੇ ਉਹਦੇ ਵਿੱਚ ਹੈ, ਲੱਗਦਾ ਕੋਈ ਹੋਇਆ ਕੋਈ?
ਤੁਸੀਂ ਬੱਗਾ ਜੀ ਮੇਰੇ ਤੋਂ ਜ਼ਿਆਦਾ ਸਿਆਣੇ ਆ, ਤੁਸੀਂ ਪ੍ਰੈਸ ਨਾਲ ਜੁੜੇ ਹੋਏ ਹੋ, ਤੁਸੀਂ ਆਪ ਸ਼ਹਿਰ ਦੇ ਵਿੱਚ ਦੱਸ ਦਿਓ ਵੀ ਚੰਦੂ ਮਾਜਰਾ ਸਾਹਿਬ ਦਾ ਇੱਕ ਰੁਪਈਆ ਉਰੇ ਲੱਗਿਆ ਹੋਇਆ। ਜੇ ਉਹਨਾਂ ਨੇ ਲਾਇਆ ਹੁੰਦਾ, ਜਦੋਂ ਉਹ ਇੱਥੇ ਪਾਸਪੋਰਟ ਦਫ਼ਤਰ ਦਾ ਉਦਘਾਟਨ ਕਰਨ ਆਏ ਸੀਗੇ, ਜਿਹੜਾ ਮਨਮੋਹਨ ਸਿੰਘ ਦੀ ਦੇਣ ਆ ਸਰਕਾਰ ਵੇਲੇ ਦਾ ਪ੍ਰੋਸੈਸ ਹੋਇਆ ਹੋਇਆ, ਉਦੋਂ ਉਹਨਾਂ ਦਾ ਸਾਰਾ ਦਾ ਸ਼ਹਿਰ ਵਿਰੋਧ ਕਰ ਰਿਹਾ ਸੀ ਕਿ ਪੰਜ ਸਾਲ ਤੁਸੀਂ ਕਿੱਥੇ ਦੇ ਜੀ। ਆਹ ਹਾਲੇ ਦੋ ਮਹੀਨੇ ਦੀ ਪੁਰਾਣੀ ਗੱਲ ਆ, ਜਦ ਜੇ ਉਹਨਾਂ ਨੇ ਕਰਿਆ ਹੁੰਦਾ ਫਿਰ ਲੋਕ ਉਹਨਾਂ ਦੀ ਪਾਰਟੀ ਦੇ ਕਿਉਂ ਵਿਰੋਧ ਕਰਦੇ? ਉਹ ਕਾਂਗਰਸੀਆਂ ਨੇ ਤਾਂ ਨਹੀਂ ਕੀਤਾ ਜਾਂ ਹੋਰ ਕਿਸੇ ਪਾਰਟੀ ਨੇ ਤਾਂ ਨਹੀਂ ਕੀਤਾ। ਕਿ ਜੇ ਉਹਨਾਂ ਨੇ ਡਿਵੈਲਪਮੈਂਟ ਕੀਤੀ ਹੁੰਦੀ ਤਾਂ ਫਿਰ ਵਿਰੋਧ ਕਿਉਂ ਹੁੰਦਾ ਉਹਨਾਂ?
ਇੱਕ ਸਾਡਾ ਰੇਲਵੇ ਸਟੇਸ਼ਨ ਜਿਹੜਾ ਪਿਛਲੇ ਸੱਤਰ ਸਾਲਾਂ ਤੋਂ ਜਿਉਂ ਦਾ ਤਿਉਂ ਹੈ,
ਦੇਖੋ, ਰੋਪੜ ਦਾ ਰੇਲਵੇ ਸਟੇਸ਼ਨ ਅਪਗ੍ਰੇਡ ਹੋਣਾ ਚਾਹੀਦਾ। ਕਾਂਗਰਸ ਟਾਈਮ ਦੇ ਵਿੱਚ ਜਿਹੜੀਆਂ ਲਾਈਨਾਂ ਵਧੀਆਂ, ਜਿਹੜੀ ਅੱਗੇ ਤੱਕ ਊਨੇ ਤੱਕ ਸਾਡੀ ਲਾਈਨ ਗਈ ਆ, ਹਮੀਰਪੁਰ ਤੱਕ ਗਈ ਆ, ਉਹ ਕਾਂਗਰਸ ਸਰਕਾਰ ਦੇ ਟਾਈਮ ਗਈ ਆ। ਔਰ ਜਿਹੜਾ ਸਟੇਸ਼ਨ ਆ ਉਹ ਵੀ ਅਪਗ੍ਰੇਡ ਸਾਡੀ ਸਰਕਾਰ ਦੇ ਟਾਈਮ ਹੀ ਹੋਣਾ। ਜਿੰਨੀ ਉਹਨੂੰ ਮਾਡਲ ਫੈਸਿਲਿਟੀਆਂ ਮਿਲੀਆਂ ਉਹ ਸਾਡੀ ਸਰਕਾਰ ਦੇ ਟਾਈਮ ਮਿਲੀਆਂ। ਆਪਾਂ ਅਕਾਲੀ ਦਲ ਬੀਜੇਪੀ ਵਾਲੇ ਦੱਸ ਦੇਣ ਪੰਜ ਸਾਲ 'ਚ ਇਹਨਾਂ ਨੇ ਕਿਹੜੀ ਉਹਦੇ ਵਾਸਤੇ ਸਟੇਸ਼ਨ ਵਾਸਤੇ ਕੀ ਕੀਤਾ।
ਤਿਵਾੜੀ ਜੀ ਤੇ ਤੁਸੀਂ ਆਸ ਰੱਖਦੇ ਹੋ ਵੀ ਇਹ ਤਾਂ ਹੋਊਗਾ?
ਬਿਲਕੁਲ, ਤਿਵਾੜੀ ਜੀ ਕੇਂਦਰ ਦੇ ਮੰਤਰੀ ਰਹੇ, ਵਜ਼ੀਰ ਰਹੇ ਆ, ਬੜੇ ਰਾਹੁਲ ਗਾਂਧੀ ਜੀ ਦੇ ਨੇੜੇ ਆ, ਔਰ ਅਸੀਂ ਆਸ ਕਰਦੇ ਹਾਂ ਕਿ ਉਹ ਇੱਕ ਉਹਨਾਂ ਦੇ ਆਉਣ ਨਾਲ ਸਾਡੀ ਜਿਹੜੀ ਆਵਾਜ਼ ਆ ਉਹ ਦਿੱਲੀ ਲੈਵਲ ਤੇ ਜਾਊਗੀ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜੇ ਤਿਵਾੜੀ ਜੀ ਉਰੇ ਭੇ- ਭੇਜੇ ਨੇ ਹਲਕੇ ਦੇ ਵਿੱਚ, ਅਸੀਂ ਸਾਰੇ ਯੂਥ ਕਾਂਗਰਸ ਵਾਲੇ ਜਿੰਨੇ ਵੀ ਹੋਊਗੇ, ਅਸੀਂ ਦਿਨ ਰਾਤ ਇੱਕ ਕਰਕੇ ਉਹਨਾਂ ਨੂੰ ਇੱਥੋਂ ਵੱਧ ਤੋਂ ਵੱਧ ਬਰਿੰਦਰ ਢਿੱਲੋਂ ਦੀ ਅਗਵਾਈ ਦੇ ਵਿੱਚ, ਸ਼੍ਰੀ ਰਾਣਾ ਕੇਪੀ ਦੀ ਅਗਵਾਈ ਦੇ ਵਿੱਚ ਤੇ ਚਰਨਜੀਤ ਸਿੰਘ ਚੰਨੀ ਜੀ ਦੀ ਅਗਵਾਈ ਦੇ ਵਿੱਚ ਇੱਥੋਂ ਵੱਧ ਤੋਂ ਵੱਧ ਵੋਟਾਂ ਪਵਾ ਕੇ ਉਹਨਾਂ ਨੂੰ ਉੱਪਰ ਭੇਜਾਂਗੇ।
ਮੈਂ ਇਹੀ ਕਹੂੰਗਾ ਜੀ, ਆਪਾਂ ਸਾਰੇ ਯੂਥ, ਸਾਰੇ ਰੋਪੜ ਦਾ ਯੂਥ ਹੈ ਜੀ ਢਿੱਲੋਂ ਸਾਹਿਬ ਦੇ ਨਾਲ ਹੈ ਜੀ, ਫੁੱਲ ਸਪੋਰਟ ਹੈ ਜੀ ਸਾਡੀ, ਤੇ ਆਉਣ ਵਾਲੇ ਹੁਣ ਇਲੈਕਸ਼ਨਾਂ ਦੇ ਵਿੱਚ ਅਸੀਂ ਐਮਪੀ ਦੀ ਸੀਟ ਜਿਤਾ ਕੇ ਹਟਾਂਗੇ ਜੀ।
ਹਾਂਜੀ ਸਰ, ਤੁਸੀਂ ਦੱਸੋ।
ਕਾਂਗਰਸ ਦੀ ਬਹੁਤ ਵੱਡੀ ਉਹ ਹੈ ਜੀ, ਬਹੁਤ ਵੱਡੀ ਜਿੱਤ ਨਾਲ ਜਿੱਤੂਗੀ ਕਾਂਗਰਸ ਇੱਥੋਂ। ਅਸੀਂ ਢਿੱਲੋਂ ਸਾਹਿਬ ਦੇ ਨਾਲ ਸਾਰੀ ਯੂਥ ਔਰ ਸਾਰਾ ਜਿੰਨਾ ਵੀ ਮਾਮਾ ਸਾਰਿਆਂ ਦੇ ਨਾਲ ਆ, ਬਹੁਤ ਚੰਗੇ ਤਰੀਕੇ ਨਾਲ ਜਿੱਤਾ ਕੇ ਭੇਜਿਆ। ਮਨੀਸ਼ ਤਿਵਾੜੀ ਜੀ ਪਰ ਬਹੁਤ ਆਸਾਂ ਹੈ, ਬਹੁਤ ਕੁਝ ਕਰਨਗੇ ਰੋਪੜ।
ਲੋਕਾਂ ਨੇ ਬੀਐਸਪੀ ਦੇ ਉਮੀਦਵਾਰ ਤੇ ਵੀ ਉਹ ਆਸਾਂ ਲਾਈਆਂ, ਕਿ ਹੋ ਸਕਦਾ ਵੀ?
ਬਾਈ ਜੀ, ਛੋਟੀ ਜਿਹੀ ਪਾਰਟੀ ਆ ਇਹ, ਇਹ ਤਾਂ ਉਹ ਪਾਣੀ 'ਚ ਪੱਥਰ ਮਾਰਨ ਵਾਲੀ ਗੱਲ ਆ ਵੀ ਮਾਰ ਕੇ ਦੇਖ ਲਓ ਉਛਲਦਾ ਨਹੀਂ ਉਛਲਦਾ। ਛੋਟੀ ਪਾਰਟੀ ਕਦੇ ਨਹੀਂ ਕਾਮਯਾਬ ਹੁੰਦੀ, ਬੜੀ ਪਾਰਟੀ ਹਮੇਸ਼ਾ ਵਿਕਾਸ ਕਰਾਊਗੀ। ਇਹ ਤਾਂ ਤਮਾਸ਼ੇਬਾਜ਼ੀ ਕਰ ਰਹੇ ਵੀ।
ਵੀ ਵੀ ਗੱਲ ਗੱਲ ਪਤਾ ਕੀ ਕਰਦੇ ਬੱਗਾ ਜੀ, ਕਹਿੰਦੇ ਲੋਕਲ ਆ। ਹਿੰਦੁਸਤਾਨ ਦੇ ਵਿੱਚ ਅਸੀਂ ਕਹਿੰਦੇ ਇੱਕ ਰਾਸ਼ਟਰ, ਇੱਕ ਸੰਵਿਧਾਨ, ਇੱਕ ਦੇਸ਼ ਹੈ। ਸਾਰੇ ਹੀ ਲੋਕਲ ਆ, ਪੂਰੇ ਹਿੰਦੁਸਤਾਨੀ ਆ, ਉਹ ਸਾਰੇ ਅਸੀਂ ਇੱਕ ਆ। ਮਨੀਸ਼ ਤਿਵਾੜੀ ਜੀ ਕੋਈ ਬਾਹਰ ਦੇ ਨਹੀਂ, ਲੁਧਿਆਣੇ ਦੇ ਜੰਮੇ ਪਲੇ ਆ, ਚੰਡੀਗੜ੍ਹ ਪੜ੍ਹੇ ਆ, ਠੀਕ ਆ। ਤੇ ਚੰਡੀਗੜ੍ਹ ਸਾਡਾ ਪੰਜਾਬ ਦਾ ਅਨਿੱਖੜਵਾਂ ਅੰਗ ਆ, ਇਸ ਕਰਕੇ ਉਹ ਲੋਕ ਬਾਹਰ ਦੇ ਕਿੱਥੇ ਹੋ ਗਏ? ਕਿਉਂਕਿ ਰੋਪੜ ਔਰ ਚੰਡੀਗੜ੍ਹ ਜੁੜੇ ਹੋਏ ਆ।
ਸਾਡੀਆਂ ਸਾਡੀਆਂ ਜੋ ਡਿਊਟੀਆਂ ਲਾ ਦਿੱਤੀਆਂ ਉਹਨਾਂ ਨੇ ਪਿੰਡਾਂ ਦੇ ਵਿੱਚ ਵਰਿੰਦਰ ਢਿੱਲੋਂ ਜੀ ਨਾਲ ਵੀ ਕਿੱਥੇ ਕਿੱਥੇ ਹਰੇਕ ਬੂਥ ਦੇ ਉੱਤੇ ਕਿੱਦਾਂ ਕਿੱਦਾਂ ਜੋ ਕਰਨਾ, ਸਾਰੇ ਅਸੀਂ ਜੋ ਪ੍ਰੋਗਰਾਮ ਪਹਿਲੇ ਬਣਾ ਦਿੱਤੇ, ਅਸੀਂ ਮਨ ਤਨ ਤਨ ਲਾ ਦਾਂਗੇ, ਮਨੀਸ਼ ਤਿਵਾੜੀ ਇੱਥੇ ਜਿਤਾ ਕੇ ਭੇਜਾਂਗੇ।
ਐਮਸੀ ਸਾਹਿਬ, ਤੁਸੀਂ ਇੱਕ ਮਿੰਟ ਆਓ। ਤੁਸੀਂ ਸ਼ਹਿਰ ਦੇ ਵਿੱਚ ਜਿਹੜੀ ਸਫਾਈ ਦੀ ਜਿਹੜੀ ਗੱਲ ਚੱਲ ਰਹੀ ਹੈ, ਕਿ ਸੱਚ ਹੈ ਇਸ ਤਰ੍ਹਾਂ ਦੀ ਕੋਈ?
ਅ, ਸਫਾਈ ਦਾ ਸਾਡੇ ਸ਼ਹਿਰ ਦੇ ਵਿੱਚ ਬਹੁਤ ਮੰਦਾ ਹਾਲ ਹੈ। ਇਹਨਾਂ ਨੂੰ ਅਵਾਰਡ ਪਤਾ ਨਹੀਂ ਕਿਹੜੇ ਹਿਸਾਬ ਨਾਲ ਮਿਲਿਆ ਹੈ।
ਤੇ ਹੋ ਸਕਦਾ ਹੈ ਵੀ ਇਹਨਾਂ ਦੇ ਉੱਪਰ ਸਰਕਾਰ ਆਪਣੀ ਹੈ, ਉਸ ਕਰਕੇ ਇਹਨਾਂ ਨੇ ਲਿਸਟ ਦੇ ਵਿੱਚ ਆਪਣਾ ਨਾਮ ਪਵਾ ਲਿਆ ਹੋਵੇ, ਪਰ ਅੱਜ ਦੇ ਮਾਹੌਲ ਦੇ ਵਿੱਚ ਸ਼ਹਿਰ ਦਾ ਇੰਨਾ ਕੁ ਮੰਦਾ ਹਾਲ ਹੈ, ਤੁਸੀਂ ਕਿਸੇ ਵੀ ਗਲੀ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਕੂੜਿਆਂ ਦੇ ਢੇਰ ਜਗ੍ਹਾ ਜਗ੍ਹਾ ਲੱਗੇ ਹੋਏ ਹੈ। ਡਿਵੈਲਪਿੰਗ ਦੀ ਗੱਲ ਕਰਦੇ ਆ, ਇਹ ਜਿਹੜਾ ਚੀਮਾ ਸਾਹਿਬ ਤੋਂ ਇਹ ਪੈਸੇ ਦੀ ਗੱਲ ਕਰਦੇ ਆ ਵੀ ਪੈਸੇ ਲਿਆ ਕੇ ਅਸੀਂ ਡਿਵੈਲਪ ਕੀਤਾ ਸ਼ਹਿਰ, ਮੈਨੂੰ ਨਹੀਂ ਲੱਗਦਾ ਵੀ ਉਹ ਪੈਸਾ ਕਿਤੇ ਸਹੀ ਜਗ੍ਹਾ ਯੂਜ਼ ਹੋਇਆ। ਨਹੀਂ ਤਾਂ ਇੰਨਾ ਕੁ ਪੈਸਾ ਰੋਪੜ ਸ਼ਹਿਰ ਦੇ ਵਿੱਚ ਲੱਗਿਆ ਹੁੰਦਾ ਤਾਂ ਅੱਜ ਰੋਪੜ ਦੀ ਕੁਝ ਹੋਰ ਹੀ ਨੁਹਾਰ ਹੁੰਦੀ।
ਇਹ ਗੱਲ ਸੱਚ ਹੈ ਵੀ ਪੈਸਾ ਆਇਆ ਹੈ ਲੇਕਿਨ ਲੱਗਿਆ ਨਹੀਂ ਸਹੀ ਜਗ੍ਹਾ।
ਨਹੀਂ, ਪੈਸਾ ਆਇਆ ਹੋਊਗਾ ਇਹ ਤਾਂ ਇਹਨਾਂ ਨੂੰ ਪਤਾ ਹੈ, ਔਰ ਉਹ ਕਿੱਥੇ ਲਾਇਆ ਇਹਨਾਂ ਨੇ ਆਪਣੀ ਮਰਜ਼ੀ ਮੁਤਾਬਕ, ਮਤਲਬ ਜਿੱਥੇ ਲੱਗਣਾ ਚਾਹੀਦਾ ਸੀ ਉੱਥੇ ਨਹੀਂ ਲਾਇਆ। ਔਰ ਅੱਜ ਉਸ ਸ਼ਹਿਰ ਦਾ ਇਹ ਮਾਹੌਲ ਹੈ ਵੀ ਉਹ ਪੈਸਾ ਜੇ ਅੱਜ ਸਹੀ ਤਰੀਕੇ ਨਾਲ ਕਿਸੇ ਰਾਹੀਂ ਲੱਗਿਆ ਹੁੰਦਾ ਤਾਂ ਅੱਜ ਸ਼ਹਿਰ ਦੀ ਨੁਹਾਰ ਕੁਝ ਹੋਰ ਹੀ ਹੁੰਦੀ।
ਜੀ, thank you ਜੀ,
ਅਸੀਂ ਲੋਕਲ ਇਸ਼ੂ ਦੇ ਉੱਤੇ ਜਦੋਂ ਸਾਡੀ ਮੁਲਾਕਾਤ ਮਨੀਸ਼ ਤਿਵਾੜੀ ਜੀ, ਜਿਹੜੇ ਇੱਥੋਂ ਕੈਂਡੀਡੇਟ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨਾਲ ਹੋਊਗੀ, ਤਾਂ ਅਸੀਂ ਉਹਨਾਂ ਨੂੰ ਸ਼ਹਿਰ ਦੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈ, ਉਹ ਬਰਸਾਤੀ ਪਾਣੀ ਦਾ ਜਿਹੜਾ ਨਿਕਾਸੀ ਦੀ ਜਿਹੜੀ ਨਿਕਾਸੀ ਦੀ ਪ੍ਰੋਬਲਮ ਹੈ, ਸਾਰੇ ਸ਼ਹਿਰ ਵਾਸੀਆਂ ਨੂੰ ਹੈ। ਅਸੀਂ ਤਾਂ ਇਹਨਾਂ ਨੂੰ ਕਈ ਵਾਰ ਕਿਹਾ, ਇਹਨਾਂ ਦੇ ਧਿਆਨ 'ਚ ਵੀ ਲਿਆਂਦਾ, ਅਕਾਲੀ ਦਲ ਵਾਲਿਆਂ ਦੇ ਵੀ ਧਿਆਨ 'ਚ ਲਿਆਂਦਾ ਵੀ ਚਲੋ ਪਾਰਟੀ ਹਿੱਤ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਸਾਂਝੇ ਹੋ ਕੇ ਇਸ ਜਿਹੜੀ ਸਮੱਸਿਆ ਤੋਂ ਸ਼ਹਿਰ ਦੀ ਜਨਤਾ ਨੂੰ ਨਿਜਾਤ ਦਵਾ ਸਕੀਏ। ਪਰ ਇਹ ਰਾਜਨੀਤੀ ਨਾਲ ਪ੍ਰੇਰਿਤ ਲੋਕ ਨੇ, ਇਹਨਾਂ ਨੂੰ ਪਤਾ ਨਹੀਂ ਕਿ ਜਨਤਾ ਦੇ ਵਿੱਚ ਕਿੱਦਾਂ ਜਾਣਾ, ਕਿਵੇਂ ਜਾਣਾ। ਉਹ ਹੁਣ ਜਦੋਂ ਅਸੀਂ ਆਪਣਾ ਇਹ ਜਿਹੜਾ ਚੁਣਾਵੀ ਇਸ਼ੂ ਹੈ, ਇੱਥੇ ਜਿਹੜਾ ਲੋਕਲ ਇਸ਼ੂ ਹੈ ਸਾਡੇ ਰੋਪੜ ਦਾ, ਇਹ ਜ਼ਰੂਰ ਅਸੀਂ ਕਿਤੇ ਨਾ ਕਿਤੇ ਉਹਨਾਂ ਦੇ ਧਿਆਨ 'ਚ ਲਿਆਵਾਂਗੇ ਮਨੀਸ਼ ਤਿਵਾੜੀ ਜੀ ਦੇ, ਤਾਂ ਜੋ ਜਿਹੜੇ ਸਾਡੇ ਲੋਕਾਂ ਦੀ ਸ਼ਹਿਰ ਦੀ ਜਿਹੜੀ ਸਮੱਸਿਆ ਹੈ ਉਹਦੇ ਤੋਂ ਨਿਜਾਤ ਦਵਾਈ ਜਾ ਸਕੇ।
ਇਹਨਾਂ ਵਾਰਡ ਦੇ ਵਿੱਚ ਇੱਕ ਕੋਟਲੇ ਪਿੰਡ ਤੋਂ ਪਾਣੀ ਆ ਰਿਹਾ ਹੈ, ਵਾਰਡ ਨੰਬਰ ਛੇ ਦੇ ਵਿੱਚ। ਉਹ ਰੇਲਵੇ ਲਾਈਨ ਦੇ ਥੱਲਿਓਂ ਆ ਕੇ ਪਾਣੀ ਪਿੱਛੇ ਵੀਹ ਪੱਚੀ ਕੁ ਘਰ ਨੇ ਉਹਨਾਂ ਦੇ ਜਿਹੜੀ ਨੀਹਾਂ ਦੇ ਉਹ ਪਾਣੀ ਲੱਗ ਰਿਹਾ ਵੀ ਉੱਥੇ ਟੋਭਾ ਬਣਿਆ ਪਿਆ ਹੈ। ਉਹ ਮੱਕੜ ਸਾਹਿਬ ਨੂੰ ਉਹ ਬੰਦੇ ਕਈ ਵਾਰੀ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਆ, ਇਹਨਾਂ ਦੀ ਕਈ ਵਾਰੀ ਉਹਨਾਂ ਨੇ ਮਿੰਨਤਾਂ ਮੁੰਨਤਾਂ ਕਰੀਆਂ ਵੀ ਦੇਖੋ ਜੀ ਉਰੇ ਮੱਛਰ ਫੈਲ ਰਿਹਾ, ਵੀ ਬਿਮਾਰੀਆਂ ਫੈਲ ਰਹੀਆਂ ਨੇ ਮੱਛਰ ਦੇ ਨਾਲ, ਪਰ ਇਹਨਾਂ ਨੇ ਕੋਈ ਗੌਰ ਨਹੀਂ ਕਰੀ। ਤੇ ਲੋਕ ਹੁਣ ਜਿਹੜੇ ਇਹਨਾਂ ਨੇ ਚੰਦੂ ਮਾਜਰਾ ਸਾਹਿਬ, ਇਹਨਾਂ ਦੇ ਮੈਨੂੰ ਤਾਂ ਵੋਟਾਂ ਵੋਟਾਂ ਤੋਂ ਉਹਨਾਂ ਨੇ ਵੈਸੇ ਹੀ ਜਵਾਬ ਦੇ ਦਿੱਤਾ, ਕਹਿੰਦੇ ਵੀ ਸਾਡੇ ਉਰੇ ਚੰਦੂ ਨਾ ਤਾਂ ਇਹਨਾਂ ਦਾ ਐਮ ਸੀ ਆਉਂਦਾ ਹੈ, ਨਾ ਉਰੇ ਨਗਰ ਜਿਹੜਾ ਪ੍ਰਧਾਨ ਆ ਇਹ ਕੋਈ ਗੱਲਬਾਤ ਆ ਕੇ ਕਰਦਾ ਵੀ ਜਿਹੜਾ ਅਸੀਂ। ਉਹ ਤੋਂ ਬਾਅਦ ਇਹਨਾਂ ਨੇ ਜਿਹੜੀਆਂ ਗਲੀਆਂ ਬਣਾਈਆਂ ਸੀ ਸ਼ਹਿਰਾਂ ਦੇ ਵਿੱਚ, ਉਹਨੂੰ ਮੈਨੂੰ ਲੱਗਦਾ ਵੀ ਸੱਤ ਅੱਠ ਮਹੀਨੇ ਤਾਂ ਬਣਾਉਣ ਨੂੰ ਲਾਤੇ, ਪਰ ਉਹ ਚੱਲੀਆਂ ਚਾਰ ਕੁ ਮਹੀਨੇ ਵੀ ਨਹੀਂ ਹੈ, ਉਹ ਚਾਰ ਮਹੀਨੇ ਦੇ ਵਿੱਚ ਵਿੱਚ ਖਿੰਡ ਗਈਆਂ। ਜੇ ਤੁਹਾਨੂੰ ਨਹੀਂ ਯਕੀਨ ਆਉਂਦਾ, ਹਰੇਕ ਵਾਰਡ ਦੇ ਵਿੱਚ ਜਿਹੜੀ ਇਹਨਾਂ ਨੇ ਗਲੀਆਂ ਬਣਾਈਆਂ ਨੇ ਉਹ ਤੁਸੀਂ ਜਾ ਕੇ ਦੇਖ ਸਕਦੇ ਹੋ। ਉਹ ਬਜਰੀ ਰੋੜੀ ਉਹਨਾਂ ਦੀ ਉੱਪਰ ਉੱਠ ਕੇ ਬਾਹਰ ਆਈ ਪਈ ਆ, ਮੋਟਰਸਾਈਕਲ ਉੱਥੇ ਗਿਰਦੇ ਨੇ, ਕਦੇ ਕਿਸੇ ਦੇ ਰਗੜਾਂ ਵੱਜਦੀਆਂ ਨੇ, ਕਦੇ ਕਿਸੇ ਦੇ ਵੱਜਦੀਆਂ ਨੇ। ਤੇ ਇਹਨਾਂ ਨੂੰ ਵੋਟਾਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਿਹਨੇ ਹੁਣ ਪਾਉਣੀਆਂ ਨੇ। ਤੇ ਉੱਤੋਂ ਸਾਡੀ ਕਾਂਗਰਸ ਪਾਰਟੀ ਨੇ ਇੱਕ ਲੀਡਰ ਬਹੁਤ ਤਕੜਾ ਦੇਤਾ, ਜਿਨ੍ਹਾਂ ਦਾ ਇਹਨਾਂ ਦਾ ਕੋਈ ਮੁਕਾਬਲਾ ਹੀ ਹੈ ਨਹੀਂ। ਤੇ ਤੁਹਾਨੂੰ ਪਤਾ ਲੱਗੇ ਜਾਣਾ ਹੁਣ, ਜਿੰਨਾ ਮਰਜ਼ੀ ਇਹ ਕਹੀ ਜਾਣ, ਵੋਟਾਂ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਣਾ ਮਨੀਸ਼ ਤਿਵਾੜੀ ਜੀ ਕਿੰਨੀ ਉੱਥੋਂ ਲੀਡ ਲੈ ਕੇ ਜਾਂਦੇ ਨੇ।
ਧੰਨਵਾਦ ਜੀ। ਇਹ ਸਨ ਸਾਡੇ ਕਾਂਗਰਸੀ ਵਰਕਰ ਰੋਪੜ ਤੋਂ, ਜਿਨ੍ਹਾਂ ਨੇ ਮਨੀਸ਼ ਤਿਵਾੜੀ ਦੀ ਟਿਕਟ ਮਿਲਣ ਤੇ ਉਹਨਾਂ ਦਾ ਧੰਨਵਾਦ ਕੀਤਾ ਤੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾਉਣ ਦਾ ਭਰੋਸਾ ਦਿੱਤਾ। ਸਤਿ ਸ੍ਰੀ ਅਕਾਲ ਜੀ।